ਮੈਂ ਸਹਿਮਤ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿਸਾਨਾਂ ਦੇ ਵਿਸ਼ੇ 'ਚ ਔਰ ਪੰਜਾਬ ਦੇ ਵਿਸ਼ੇ 'ਚ ਔਰ ਸਿੱਖਾਂ ਦੇ ਵਿਸ਼ੇ 'ਚ ਇੱਕ ਤਾਂ ਉਹਨੂੰ ਅਧਿਐਨ ਕਰ ਲੈਣਾ ਚਾਹੀਦਾ, ਦੂਜਾ ਬਿਆਨਬਾਜ਼ੀ ਤੋਂ ਜੇ ਪਰਹੇਜ਼ ਕਰੇ ਤਾਂ ਅੱਛਾ, ਕਿਉਂਕਿ ਪੰਜਾਬ ਦੇ ਲੋਕ ਉਹਦੇ 'ਤੇ ਖੁਸ਼ ਨਹੀਂ ਹੈ। ਔਰ ਬਾਕੀ ਉਹਦੇ ਬਹੁਤ ਵਿਸ਼ੇ ਆ, ਉਹਨਾਂ 'ਤੇ ਜਾਵੇ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਉਹਨੇ ਕਿਹਾ ਕਿ ਖੇਤੀ ਕਾਨੂੰਨ ਜਿਹੜੇ ਆ ਬੜੇ ਅੱਛੇ ਸੀ, ਉਹ ਤਾਂ ਅਸੀਂ ਵੀ ਕਹਿੰਦੇ ਅੱਛੇ ਸੀ, ਪਰ ਜਦੋਂ ਅਸੀਂ ਕਿਸਾਨਾਂ ਨੂੰ ਇਹ ਕਹਿ ਕੇ ਕਿ ਬਈ ਸਾਡੇ ਪ੍ਰਧਾਨ ਮੰਤਰੀ ਨੇ ਹੀ ਕਹਿਤਾ ਕਿ ਵੀ ਅਸੀਂ ਸਾਨੂੰ ਤੁਹਾਨੂੰ ਸਮਝਾ ਨਹੀਂ ਪਾਏ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ ਔਰ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਂਦੇ ਹਾਂ, ਰਿਪੀਲ ਕਰਤੇ। ਉਸ ਤੋਂ ਬਾਅਦ ਬਾਰ-ਬਾਰ ਉਸ ਗੱਲ ਨੂੰ ਕਰਨਾ ਕਿਉਂ ਕੀਤਾ ਜਾਵੇ? ਇਹ ਗਲਤਫਹਿਮੀਆਂ ਨਹੀਂ ਪਾਉਣੀਆਂ ਚਾਹੀਦੀਆਂ। ਇਸੇ ਕਰਕੇ ਉਹਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹੋ ਜਿਹੇ ਬਿਆਨਬਾਜ਼ੀ ਤੋਂ ਪਰਹੇਜ਼ ਕਰਨ ਔਰ ਬਾਕੀ ਜਿਹੜੀ ਆਪਣਾ ਕਰਨ ਨੂੰ ਆਪਣੀ ਕੰਸਟੀਚੁਐਂਸੀ ਨੂੰ ਦੇਖਣ, ਹਿਮਾਚਲ ਨੂੰ ਦੇਖਣ, ਪੂਰੇ ਦੇਸ਼ ਨੂੰ ਦੇਖਣ, ਦੁਨੀਆ ਨੂੰ ਦੇਖਣ। ਆਰਟਿਸਟ ਨੇ ਬਹੁਤ ਅੱਛੇ, ਉਹ ਵੀ ਦੇਖਣ। ਸਾਨੂੰ ਕੋਈ ਇਤਰਾਜ਼ ਨਹੀਂ ਕਿਸ ਚੀਜ਼ ਤੇ, ਪਰ ਪੰਜਾਬ 'ਚ ਇਸ ਦਾ ਬੁਰਾ ਅਸਰ ਪੈ ਸਕਦਾ। ਇਸ ਕਰਕੇ ਸਾਡੇ ਗਰੀਬ ਵਰਕਰਾਂ ਨੂੰ ਪਹਿਲਾਂ ਵੀ ਉਹਨਾਂ ਨੇ ਸੰਤਾਪ ਭੁਗਤਿਆ ਪੰਜਾਬ 'ਚ, ਪਿੰਡਾਂ 'ਚ, ਫਿਰ ਭੁਗਤਣਾ ਪੈ ਸਕਦਾ। ਇਸ ਕਰਕੇ ਅਸੀਂ ਉਹਦੇ ਕੋਲੋਂ ਮਾਫੀ ਮੰਗਦੇ ਹਾਂ ਇਸ ਗੱਲ ਤੋਂ ਕਿ ਉਹ ਨਾ ਕਰੇ ਇਹ ਕੰਮ।
ਮੈਂ ਸਹਿਮਤ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿਸਾਨਾਂ ਦੇ ਵਿਸ਼ੇ 'ਚ ਔਰ ਪੰਜਾਬ ਦੇ ਵਿਸ਼ੇ 'ਚ ਔਰ ਸਿੱਖਾਂ ਦੇ ਵਿਸ਼ੇ 'ਚ ਇੱਕ ਤਾਂ ਉਹਨੂੰ ਅਧਿਐਨ ਕਰ ਲੈਣਾ ਚਾਹੀਦਾ, ਦੂਜਾ ਬਿਆਨਬਾਜ਼ੀ ਤੋਂ ਜੇ ਪਰਹੇਜ਼ ਕਰੇ ਤਾਂ ਅੱਛਾ, ਕਿਉਂਕਿ ਪੰਜਾਬ ਦੇ ਲੋਕ ਉਹਦੇ 'ਤੇ ਖੁਸ਼ ਨਹੀਂ ਹੈ। ਔਰ ਬਾਕੀ ਉਹਦੇ ਬਹੁਤ ਵਿਸ਼ੇ ਆ, ਉਹਨਾਂ 'ਤੇ ਜਾਵੇ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਉਹਨੇ ਕਿਹਾ ਕਿ ਖੇਤੀ ਕਾਨੂੰਨ ਜਿਹੜੇ ਆ ਬੜੇ ਅੱਛੇ ਸੀ, ਉਹ ਤਾਂ ਅਸੀਂ ਵੀ ਕਹਿੰਦੇ ਅੱਛੇ ਸੀ, ਪਰ ਜਦੋਂ ਅਸੀਂ ਕਿਸਾਨਾਂ ਨੂੰ ਇਹ ਕਹਿ ਕੇ ਕਿ ਬਈ ਸਾਡੇ ਪ੍ਰਧਾਨ ਮੰਤਰੀ ਨੇ ਹੀ ਕਹਿਤਾ ਕਿ ਵੀ ਅਸੀਂ ਸਾਨੂੰ ਤੁਹਾਨੂੰ ਸਮਝਾ ਨਹੀਂ ਪਾਏ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ ਔਰ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਂਦੇ ਹਾਂ, ਰਿਪੀਲ ਕਰਤੇ। ਉਸ ਤੋਂ ਬਾਅਦ ਬਾਰ-ਬਾਰ ਉਸ ਗੱਲ ਨੂੰ ਕਰਨਾ ਕਿਉਂ ਕੀਤਾ ਜਾਵੇ? ਇਹ ਗਲਤਫਹਿਮੀਆਂ ਨਹੀਂ ਪਾਉਣੀਆਂ ਚਾਹੀਦੀਆਂ। ਇਸੇ ਕਰਕੇ ਉਹਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹੋ ਜਿਹੇ ਬਿਆਨਬਾਜ਼ੀ ਤੋਂ ਪਰਹੇਜ਼ ਕਰਨ ਔਰ ਬਾਕੀ ਜਿਹੜੀ ਆਪਣਾ ਕਰਨ ਨੂੰ ਆਪਣੀ ਕੰਸਟੀਚੁਐਂਸੀ ਨੂੰ ਦੇਖਣ, ਹਿਮਾਚਲ ਨੂੰ ਦੇਖਣ, ਪੂਰੇ ਦੇਸ਼ ਨੂੰ ਦੇਖਣ, ਦੁਨੀਆ ਨੂੰ ਦੇਖਣ। ਆਰਟਿਸਟ ਨੇ ਬਹੁਤ ਅੱਛੇ, ਉਹ ਵੀ ਦੇਖਣ। ਸਾਨੂੰ ਕੋਈ ਇਤਰਾਜ਼ ਨਹੀਂ ਕਿਸ ਚੀਜ਼ ਤੇ, ਪਰ ਪੰਜਾਬ 'ਚ ਇਸ ਦਾ ਬੁਰਾ ਅਸਰ ਪੈ ਸਕਦਾ। ਇਸ ਕਰਕੇ ਸਾਡੇ ਗਰੀਬ ਵਰਕਰਾਂ ਨੂੰ ਪਹਿਲਾਂ ਵੀ ਉਹਨਾਂ ਨੇ ਸੰਤਾਪ ਭੁਗਤਿਆ ਪੰਜਾਬ 'ਚ, ਪਿੰਡਾਂ 'ਚ, ਫਿਰ ਭੁਗਤਣਾ ਪੈ ਸਕਦਾ। ਇਸ ਕਰਕੇ ਅਸੀਂ ਉਹਦੇ ਕੋਲੋਂ ਮਾਫੀ ਮੰਗਦੇ ਹਾਂ ਇਸ ਗੱਲ ਤੋਂ ਕਿ ਉਹ ਨਾ ਕਰੇ ਇਹ ਕੰਮ।
ਮੈਂ ਸਹਿਮਤ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿਸਾਨਾਂ ਦੇ ਵਿਸ਼ੇ 'ਚ ਔਰ ਪੰਜਾਬ ਦੇ ਵਿਸ਼ੇ 'ਚ ਔਰ ਸਿੱਖਾਂ ਦੇ ਵਿਸ਼ੇ 'ਚ ਇੱਕ ਤਾਂ ਉਹਨੂੰ ਅਧਿਐਨ ਕਰ ਲੈਣਾ ਚਾਹੀਦਾ, ਦੂਜਾ ਬਿਆਨਬਾਜ਼ੀ ਤੋਂ ਜੇ ਪਰਹੇਜ਼ ਕਰੇ ਤਾਂ ਅੱਛਾ, ਕਿਉਂਕਿ ਪੰਜਾਬ ਦੇ ਲੋਕ ਉਹਦੇ 'ਤੇ ਖੁਸ਼ ਨਹੀਂ ਹੈ।
ਔਰ ਬਾਕੀ ਉਹਦੇ ਬਹੁਤ ਵਿਸ਼ੇ ਆ, ਉਹਨਾਂ ਤੇ ਜਾਵੇ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਉਹਨੇ ਕਿਹਾ ਕਿ ਖੇਤੀ ਕਾਨੂੰਨ ਜਿਹੜੇ ਆ ਬੜੇ ਅੱਛੇ ਸੀ, ਉਹ ਤਾਂ ਅਸੀਂ ਵੀ ਕਹਿੰਦੇ ਅੱਛੇ ਸੀ, ਪਰ ਜਦੋਂ ਅਸੀਂ ਕਿਸਾਨਾਂ ਨੂੰ ਇਹ ਕਹਿ ਕੇ ਕਿ ਬਈ ਸਾਡੇ ਪ੍ਰਧਾਨ ਮੰਤਰੀ ਨੇ ਕਹਿਤਾ ਕਿ ਵੀ ਅਸੀਂ ਸਾਨੂੰ ਤੁਹਾਨੂੰ ਸਮਝਾ ਨਹੀਂ ਪਾਏ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ ਔਰ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਂਦੇ ਹਾਂ, ਰਿਪੀਲ ਕਰਤੇ। ਉਸ ਤੋਂ ਬਾਅਦ ਬਾਰ-ਬਾਰ ਉਸ ਗੱਲ ਨੂੰ ਕਰਨਾ ਕਿਉਂ ਕੀਤਾ ਜਾਵੇ? ਇਹ ਗਲਤਫਹਿਮੀਆਂ ਨਹੀਂ ਪਾਉਣੀਆਂ ਚਾਹੀਦੀਆਂ। ਇਸੇ ਕਰਕੇ ਉਹਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹੋ ਜਿਹੇ ਬਿਆਨਬਾਜ਼ੀ ਤੋਂ ਪਰਹੇਜ਼ ਕਰਨ ਔਰ ਬਾਕੀ ਜਿਹੜੀ ਆਪਣਾ ਕਰਨ, ਉਹ ਆਪਣੀ ਕੰਸਟੀਚੁਐਂਸੀ ਨੂੰ ਦੇਖਣ, ਹਿਮਾਚਲ ਨੂੰ ਦੇਖਣ, ਪੂਰੇ ਦੇਸ਼ ਨੂੰ ਦੇਖਣ, ਦੁਨੀਆ ਨੂੰ ਦੇਖਣ। ਆਰਟਿਸਟ ਨੇ ਬਹੁਤ ਅੱਛੇ, ਉਹ ਵੀ ਦੇਖਣ। ਸਾਨੂੰ ਕੋਈ ਇਤਰਾਜ਼ ਨਹੀਂ ਕਿਸ ਚੀਜ਼ ਤੇ, ਪਰ ਪੰਜਾਬ 'ਚ ਇਸ ਦਾ ਬੁਰਾ ਅਸਰ ਪੈ ਸਕਦਾ। ਇਸ ਕਰਕੇ ਸਾਡੇ ਗਰੀਬ ਵਰਕਰਾਂ ਨੂੰ ਪਹਿਲਾਂ ਵੀ ਉਹਨਾਂ ਨੇ ਸੰਤਾਪ ਭੁਗਤਿਆ ਪੰਜਾਬ 'ਚ, ਪਿੰਡਾਂ 'ਚ, ਫਿਰ ਭੁਗਤਣਾ ਪੈ ਸਕਦਾ। ਇਸ ਕਰਕੇ ਅਸੀਂ ਉਹਦੇ ਕੋਲੋਂ ਮਾਫੀ ਮੰਗਦੇ ਹਾਂ ਇਸ ਗੱਲ ਤੋਂ ਕਿ ਉਹ ਨਾ ਕਰੇ ਇਹ ਕੰਮ।